ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਵਿਸ਼ਾ ਲੈ ਕੇ ਆਏ ਆਂਗੇ, ਜ਼ੀਰੋ ਨੰਬਰ ਤੋਂ ਲੈ ਕੇ ਤਿੰਨ ਮਹੀਨਿਆਂ ਤੱਕ ਆਪਾਂ ਕੱਟੀ ਕਿਵੇਂ ਤਿਆਰ ਕਰਨੀ ਆਂਗੀ। ਜਿਵੇਂ ਕਿ ਅੱਜ ਦਾ ਆਪਣਾ ਵਿਸ਼ਾ ਹੈਗਾ ਤਾਜੀ ਸੂਈ ਮੱਝ, ਉਹਦੀ ਆਪਾਂ ਕੱਟੀ ਕਿਵੇਂ ਤਿਆਰ ਕਰਨੀ ਆਂਗੀ। ਅਗਰ ਆਪਾਂ ਉਹ ਕੱਟੀ ਨੂੰ ਬਿਲਕੁਲ ਗੌਰ ਦੇ ਨਾਲ, ਸਹੀ ਤਰੀਕੇ ਦੇ ਨਾਲ, ਸਹੀ ਢੰਗ ਦੇ ਨਾਲ ਉਹਨੂੰ ਭਾਈ ਆਪਾਂ ਤਿਆਰ ਕਰ ਲਾਂਗੇ ਤਾਂ ਉਹਨੂੰ ਪੰਜ ਸਾਲ ਰੱਖਣ ਦੀ ਲੋੜ ਨਹੀਂ ਪੈਣੀਗੀ। ਜਿਵੇਂ ਪੰਜ ਸਾਲ ਤੋਂ ਸੂਗੀ, ਉਹ ਆਪਣੀ ਕੱਟੀ ਢਾਈ ਤੋਂ ਤਿੰਨ ਸਾਲ ਦੇ ਵਿੱਚ ਤਿਆਰ ਹੋ ਕੇ ਉਹ ਸੂਪੂਗੀ। ਪਹਿਲਾਂ ਵਾਲੇ ਸਮੇਂ ਦੇ ਵਿੱਚ ਕੀ ਸੀ, ਨੀਰਾ ਸਿੱਟੀ ਜਾਂਦੇ ਸੀ ਤੇ ਪੰਜ ਪੰਜ ਸਾਲਾਂ ਤੋਂ ਜਾ ਕੇ ਛੇ ਛੇ ਸਾਲਾਂ ਦੇ ਉੱਤੋਂ ਸੂੰਦੀਆਂ ਸੀ। ਹੁਣ ਉਦੋਂ ਉਲਟ ਹੋਇਆ ਪਿਆ ਮੇਰੇ ਵੀਰ, ਉਹ ਕੱਟੀਆਂ ਵਧੀਆ ਸਾਂਭਦੇ ਨੇਗੇ, ਵਧੀਆ ਨਵੇਂ ਤਰੀਕੇ ਦੇ ਨਾਲ ਕਰਦੇ ਆ। ਪਹਿਲਾਂ ਤਾਂ ਜਦੋਂ ਮੈਂ ਦੀ ਏ ਆਈ ਕਰਾਉਣੀ ਆਗੀ, ਕਮ ਸੇ ਕਮ ਵੀ ਆਪਾਂ ਜਾਂ ਨੀਲੀ ਰਾਵੀ ਜਾਂ ਮੂਹਰਾ ਨਸਲ ਦਾ ਟੀਕਾ, ਉਹਦੇ ਕਿਤੇ ਬਰੀਡਿੰਗ ਵਾਲਾ ਟੀਕਾ ਭਰਾਇਆ ਜਾਵੇ ਔਰ ਉਹਦੀ ਮਾਂ ਚੰਗੀ ਹੋਣੀ ਚਾਹੀਦੀ ਆ। ਬਿਲਕੁਲ ਪੰਦਰਾਂ ਸੋਲਾਂ ਕਿਲੋ ਵਾਲੀ ਗਾਂ ਆਪ ਮੈਂ ਦੇ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਦੇ ਹੀ ਟੀਕਾ ਚੰਗਾ, ਟੀਕਾ ਸੀਮਨ ਚੰਗਾ ਡਾਕਟਰ ਸਾਹਿਬਾਨ ਨੂੰ ਕਹਿ ਕੇ ਭਰਾਓ ਭਾਈ। ਜਦੋਂ ਉਹਨੇ ਕਟਰੂ ਆਪਾਂ ਤਿਆਰ ਕਰਨਾ ਹੈ, ਬੱਚੇ ਨੂੰ ਜਨਮ ਦੇਤਾ, ਜਦੋਂ ਉਦੋਂ ਤੁਰੰਤ ਆਪਾਂ ਦੋ ਤਿੰਨ ਚੀਜ਼ਾਂ ਦਾ ਉਹਦਾ ਬੱਚੇ ਦਾ ਖਿਆਲ ਰੱਖਣਾ। ਇੱਕ ਤਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਉਹ ਬੱਚੇ ਨੂੰ ਉਹਦਾ ਨਾੜੂਆ ਕੱਟਣਾ ਭਾਈ ਤੇ ਉਹਦੇ ਤਾਗਾ ਬੰਨ੍ਹ ਦੇਣਾ ਹੈਗਾ, ਕਿਉਂ ਉੱਥੋਂ ਦੀ ਉਹਦੇ ਜਰਮ ਅੰਦਰ ਜਾ ਵੜਦੇ ਆ। ਦੂਜਾ ਫੇਰ ਉਹਨੂੰ ਆਪਾਂ ਬੱਚੇ ਨੂੰ ਖਾਸ ਧਿਆਨ ਇਹ ਰੱਖਣਾ ਵੀ ਉਹਨੂੰ ਰੱਸੇ ਤੋਂ ਫੜ ਕੇ, ਗਲ ਤੋਂ ਫੜ ਕੇ ਖਿੱਚ ਕੇ ਨਹੀਂ ਬੰਨ੍ਹਣਾ। ਕਈ ਵੀਰ ਭਰਾ ਕੀ ਕਰਦੇ ਆਗੇ, ਦੁੱਧ ਚੁੰਘਾਈ ਜਾਂਦੇ ਆਗੇ ਤੇ ਗਲ ਤੋਂ ਫੜ ਕੇ ਉਹਨੂੰ ਖਿੱਚ ਕੇ ਕਿੱਲੇ ਤੇ ਲੈ ਜਾਂਦੇ ਆ। ਜਿਹੜੀਆਂ ਉਹਦੀਆਂ ਗਲ ਦੀਆਂ ਨਾੜਾਂ ਹੁੰਦੀਆਂ ਹੈਗੀਆਂ, ਉਹ ਨਾੜਾਂ ਖਿੱਚੀਆਂ ਜਾਂਦੀਆਂ, ਉਹ ਧੁੰਨੀ ਦੇ ਨਾਲ ਉਹਨਾਂ ਦਾ ਸੰਬੰਧ ਹੁੰਦਾ ਹੈਗਾ, ਉਹ ਪਸ਼ੂ ਗਰੋਥ ਉਹਦੀ ਰੁਕ ਜਾਂਦੀ ਆ। ਉਸ ਪਸ਼ੂ ਦੀ ਕੀ ਆ, ਗਰੋਥ ਰੁਕ ਜੂ। ਤੁਸੀਂ ਇੱਕ ਮਹੀਨੇ ਤੱਕ ਇੱਕ ਮੇਰਾ ਤਜਰਬਾ ਕਰਕੇ ਵੇਖ ਲਓ, ਬੱਚੇ ਨੂੰ ਕਦੇ ਵਾਸਤੇ ਖਿੱਚ ਕੇ ਰੱਸੇ ਕਿੱਲੇ ਤੇ ਨਹੀਂ ਬੰਨ੍ਹਣਾ। ਅਗਰ ਉਹਨੂੰ ਧੱਕ ਕੇ ਬੰਨੋਗੇ ਤਾਂ ਬਿਲਕੁਲ ਤੁਹਾਡਾ ਬੱਚਾ ਬਿਲਕੁਲ ਜਲਦੀ ਤਿਆਰ ਹੋਊ, ਜਲਦੀ ਗਰੋਥ ਕਰੂ, ਕੱਦ ਕਰੂ ਔਰ ਵਧੀਆ ਬਣੂਗਾ। ਹੁਣ ਆਪਾਂ ਕੀ ਕਰਨਾ ਹੈਗਾ, ਤਾਜ਼ੇ ਸੂਏ ਨੂੰ ਪਹਿਲਾਂ ਤਾਂ ਉਹਨੂੰ ਭਾਈ ਚਾਰ ਦਿਨ ਬੌਹਲੀ ਰੱਜ ਕੇ ਬੌਹਲੀ ਪਿਆਓ, ਫੁੱਲ ਜਿੰਨੀ ਪੀ ਲੇ।
ਬੌਲੀ ਪਿਆਤੀ, ਫਿਰ ਉਸ ਤੋਂ ਬਾਅਦ ਉਹਨੂੰ ਕੀ ਕਰਨਾ ਹੈਗਾ, ਆਪਾਂ ਦੋ ਥਣਾਂ ਦਾ ਜਿੰਨਾ ਵੀ ਪਸ਼ੂ ਦਾ ਦੁੱਧ ਆ, ਉਹਨੂੰ ਤੁਸੀਂ ਇੱਕ ਮਹੀਨਾ ਫੁੱਲ ਦੁੱਧ ਚੁੰਘਾ ਦਿਓ ਤਿਆਰ ਕਰਨ ਵਾਸਤੇ। ਚੰਗੀ ਨਸਲ ਦੀ ਜੇ ਤੁਸੀਂ ਕੱਟੀ ਤਿਆਰ ਕਰਨੀ ਆ, ਉਹਦੇ ਵਾਸਤੇ ਥੋੜ੍ਹੀ ਭਾਈ ਮਿਹਨਤ ਕਰਨੀ ਪਊਗੀ, ਕਿਉਂ ਇੱਕ ਮੈਂਹ ਜਿੰਨਾ ਹੀ ਖਰਚਾ ਖਾ ਜਾਂਦਾ ਛੋਟਾ ਕਟਰੂ। ਜੇ ਤਾਂ ਆਪਾਂ ਉਹਨੂੰ ਤਿਆਰ ਕਰਨਾ ਹੈਗਾ, ਇੰਨਾ ਖਰਚਾ ਉਹਨੇ ਖਾ ਹੀ ਜਾਣਾ। ਦੋ ਥਣ ਉਹਨੂੰ ਪਿਆਓ, ਇੱਕ ਮਹੀਨਾ ਉਹਨੂੰ ਥਣ ਪਿਆਤਾ, ਦੂਜੇ ਮਹੀਨੇ ਕੀ ਕਰਨਾ ਉਹਨੂੰ ਆਪਾਂ, ਉਹਦਾ ਆਪਾਂ ਇੱਕ ਥਣ ਕਰ ਦੇਣਾ ਹੈਗਾ। ਇੱਕ ਥਣ ਕਰਕੇ ਆਪਾਂ ਹੁਣ ਜਿਵੇਂ ਗਾਹਾਂ ਵਾਲਾ ਮਹੀਨਾ ਆਪਣਾ ਆ ਰਿਹਾ ਹੈਗਾ, ਸਰਦੀ ਦਾ ਮਹੀਨਾ ਆ ਰਿਹਾ ਹੈਗਾ, ਮੌਸਮ ਠੰਡਾ ਹੋ ਗਿਆ, ਸਾਉਣ ਭਾਦੋਂ ਲੰਘਣ ਜਾ ਰਹੇ ਹੈਗੇ, ਅੱਸੂ ਚੜ੍ਹ ਗਿਆ ਹੈਗਾ। ਅੱਸੂ ਕੱਤਿਆਂ ਦੇ ਮਹੀਨਿਆਂ ਦੇ ਵਿੱਚ ਤਾਂ ਮੌਸਮ ਦਾ ਥੋੜ੍ਹਾ ਹੋਰ ਬਦਲਾਅ ਆ ਜਾਂਦਾ ਹੈਗਾ, ਠੰਡ ਆ ਜਾਂਦੀ ਹੈ। ਫਿਰ ਉਹਨੂੰ ਆਪਾਂ ਕੀ ਕਰਨਾ ਹੈਗਾ, ਦੂਜੇ ਮਹੀਨੇ ਉਹਨੂੰ ਆਪਾਂ ਪਸ਼ੂ ਨੂੰ ਇੱਕ ਥਣ ਦੇ ਉੱਤੇ ਕਰ ਦੇਣਾ ਹੈਗਾ। ਇੱਕ ਥਣ ਪੂਰਾ ਪਿਆ ਕੇ ਫਿਰ ਉਹਨੂੰ ਆਪਾਂ ਕੀ ਕਰਨਾ, ਨਾਲ ਉਹਦੇ ਆਪਾਂ ਫੀਡ ਤਿਆਰ ਕਰ ਲੈਣੀ ਆਗੀ। ਫੀਡ ਆਪਾਂ ਉਹਦੀ ਕੀ ਤਿਆਰ ਕਰਨੀ ਆ? ਅਗਰ ਤੁਸੀਂ ਮੁੱਲ ਦੀ ਫੀਡ ਪਾਉਂਗੇ, ਜਿੰਨਾ ਚਿਰ ਤੁਸੀਂ ਮੁੱਲ ਦੀ ਫੀਡ ਪਾਈ ਜਾਓਗੇ, ਓਨਾ ਚਿਰ ਤੁਹਾਡਾ ਪਸ਼ੂ ਤੰਦਰੁਸਤ ਰਹੂਗਾ ਔਰ ਜਵਾਨ ਹੋਊਗਾ, ਫੁੱਲੀ ਜਾਊਗਾ, ਸਭ ਕੁਛ ਕਰੀ ਜਾਊਗਾ। ਜਿੱਦੇ ਤੁਸੀਂ ਬੰਦ ਕਰਤੀ, ਨਾਲ ਦੀ ਨਾਲ ਕਟਰੂ ਫਿਰ ਉਸੇ ਪੋਜੀਸ਼ਨ ਤੇ ਫੇਰ ਆ ਜੂ। ਇਹਨੂੰ ਭਾਈ ਕੀ ਕਰੋ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਆਪਦੇ ਘਰੇ ਤੁਹਾਡੇ ਪਈਆਂ ਗੀਆਂ, ਉਹ ਤੁਸੀਂ ਇਹਨੂੰ ਦੇ ਸਕਦੇ ਹੋ। ਪਹਿਲੋਂ ਪਹਿਲ ਤਾਂ ਇਹਦੇ ਤੋਂ ਤੁਸੀਂ ਸਟਾਰਟ ਕਰਨਾ ਹੈਗਾ। ਜਦੋਂ ਆਪਾਂ ਸਟਾਰਟ ਕਰਨਾ ਹੈਗਾ, ਪਹਿਲਾਂ ਇਹਨੂੰ ਕੀ ਪਾਉਣਾ ਹੈਗਾ, ਉਹਦੇ ਦੁੱਧ ਦੇ ਵਿੱਚ ਤੁਸੀਂ ਬੇਸਣ ਘੋਲ ਕੇ ਪਿਆਉਣ ਲੱਗ ਜਾਓ ਉਹਨੂੰ। ਉਹਨੂੰ ਇੱਕ ਮੁੱਠੀ ਰੋਜ਼ ਦੀ ਬੇਸਣ ਦੇ ਦਿਓ, ਉਹਨੂੰ ਦਸ ਪੰਦਰਾਂ ਦਿਨ ਬੇਸਣ ਦੇ ਦਿਓ। ਉਹ ਤੋਂ ਬਾਅਦ ਕੀ ਕਰਨਾ ਹੈਗਾ, ਉਹ ਤੋਂ ਬਾਅਦ ਆਪਣੇ ਘਰੇ ਮੂੰਗੀ ਪਈ ਹੁੰਦੀ ਹੈ, ਇੱਕ ਮੂੰਗੀ, ਕਿੱਲੋ ਮੂੰਗੀ ਆਪਾਂ ਗ੍ਰਾਈਂਡ ਕਰ ਲਓ, ਮਿਕਸੀ ਦੇ ਵਿੱਚ ਆਟਾ ਬਣਾ ਲਓ। ਉਹਨੂੰ ਪੰਦਰਾਂ ਦਿਨ ਫਿਰ ਤੁਸੀਂ ਮੂੰਗੀ ਦਾ ਆਟਾ ਦੇ ਦਿਓ। ਮੂੰਗੀ ਤਾਂ ਬਹੁਤ ਵਧੀਆ ਵਿਟਾਮਿਨ, ਬਹੁਤ ਚੰਗਾ, ਬਹੁਤ ਭਰਪੂਰ, ਬਹੁਤ ਅਨਾਜ, ਮਤਲਬ ਗਰੋਥ ਵਾਸਤੇ ਬਹੁਤ ਜ਼ਿਆਦਾ ਚੰਗਾ ਹੈ। ਫਿਰ ਆਪਾਂ ਕੀ ਕਰਨਾ ਹੈਗਾ, ਜਿਵੇਂ ਸਿਆਲ ਮੂਹਰੇ ਆਉਂਦਾ ਜਾਂਦਾ, ਫਿਰ ਆਪਾਂ ਬਾਜਰੇ ਦਾ ਬਾਜਰਾ ਘੋਲ ਕੇ ਦੇ ਸਕਦੇ ਹਾਂ। ਅਗਰ ਜਿਸ ਵੀਰ ਭਰਾ ਕੋਲੇ ਲੱਸੀ ਹੈਗੀ, ਫਿਰ ਦੂਜੇ ਮਹੀਨੇ ਤੋਂ ਦੁੱਧ ਬੰਦ ਕਰ ਦੇ ਤੇ ਲੱਸੀ ਦੇ ਵਿੱਚ ਉਹ ਬਾਜਰਾ ਘੋਲ ਕੇ ਉਹ ਵੀ ਦੇਣ ਲੱਗ ਜੇ, ਉਹ ਵੀ ਦਿੱਤਾ ਜਾਊਗਾ। ਅਗਰ ਫਿਰ ਜਦੋਂ ਦੂਜਾ ਮਹੀਨਾ ਖਤਮ ਹੋ ਗਿਆ, ਦੁੱਧ ਤੋਂ ਆਪਾਂ ਉਹਨੂੰ ਦੁੱਧ ਘਟਾਤਾ, ਉਹਦਾ ਅੱਧੇ ਥਣ ਤੇ ਕਰਤਾ, ਫਿਰ ਆ ਜਾਊਗਾ ਆਪਣੇ ਕੋਲੇ ਤੀਜਾ ਮਹੀਨਾ। ਤੀਜੇ ਮਹੀਨੇ ਤੇ ਉਹਨੂੰ ਆਪਾਂ ਕੀ ਕਰਨਾ ਹੈਗਾ, ਨੀਰਾ ਖਾਣ ਲੱਗ ਜਾਂਦਾ ਪਸ਼ੂ, ਉਹਨੂੰ ਆਪਾਂ ਹੱਥ ਦਾ ਇੱਕੋ ਰੁੱਗ ਨੀਰੇ ਦਾ ਪਾਉਣਾ ਹੈ। ਇੱਕੋ ਵਾਰ ਜੋ ਰੁੱਗ ਨੀਰੇ ਦਾ ਪਾਉਣਾ ਹੈ, ਫਿਰ ਉਹਦੇ ਵਾਸਤੇ ਆਪਾਂ ਕੀ ਕਰਨਾ ਹੈਗਾ, ਆਪਾਂ ਉਹਦੇ ਵਾਸਤੇ ਘਰੇਲੂ ਆਪਾਂ ਫੀਡ ਤਿਆਰ ਕਰ ਲਓ।
ਫੀਡ ਆਪਾਂ ਕਿਵੇਂ ਤਿਆਰ ਕਰਨੀ ਹੈਗੀ, ਉਹਦੇ ਵਿੱਚ ਚੰਗੀਆਂ ਆਈਟਮਾਂ ਪਵਾ ਕੇ, ਜਿਵੇਂ ਹੁਣ ਫਰਜ਼ ਕਰੋ ਵੀ ਆਪਾਂ ਉਹਦੇ 'ਚ ਛੋਲੇ ਪਵਾ ਲਏ, ਚੱਕੀ ਦੇ ਉੱਤੋਂ ਆਪਾਂ ਫੀਡ ਤਿਆਰ ਕਰ ਲਈ, ਛੋਲੇ ਪਾ ਲਏ, ਸਰ੍ਹੋਂ ਪਾ ਲਈ, ਕਣਕ ਪਾ ਲਈ, ਸੋਆਬੀਨ ਪਾ ਲਈ, ਇਹੋ ਜਿਹੀਆਂ ਚੀਜ਼ਾਂ ਆਪਾਂ ਜਦੋਂ ਉਹਦੇ 'ਚ ਬਾਜਰਾ ਪਾ ਲਿਆ, ਜਮਾਰ ਪਾ ਲਈ, ਹਲਕੀਆਂ ਚੀਜ਼ਾਂ ਜਿਵੇਂ ਬਾਜਰਾ ਬਾਜਰਾ ਪਾ ਲਿਆ, ਬਾਜਰੇ ਦੇ ਨਾਲ ਆਪਾਂ ਉਹਦੇ 'ਚ ਜੌਂ ਪਿਆ ਲਓ। ਆਪਾਂ ਉਹਦੇ ਵਾਸਤੇ ਵੀਹ ਪੱਚੀ ਕਿਲੋ ਆਪਦੇ ਘਰੇ ਘਰੇਲੂ ਜਿਹੜੀਆਂ ਚੀਜ਼ਾਂ ਪਈਆਂ ਉਹ ਦਾਣਾ ਉਹਦੇ ਵਾਸਤੇ ਤਿਆਰ ਕਰ ਲਓ। ਤਿਆਰ ਕਰਕੇ ਉਸ ਨੂੰ ਜਿਵੇਂ ਇੱਕ ਰੁੱਗ ਪਾਇਆ ਤੇ ਥੋੜ੍ਹਾ ਜਿਹਾ ਗਿੱਲਾ ਕਰਕੇ ਉਹ ਉਹਦੀ ਫੀਡ ਉਹ ਸਟਾਰਟ ਕਰ ਦਿਓ ਨਾਲ ਪਾਉਣੀ। ਅਗਰ ਉਹਦੇ ਨਾਲ ਨਾਲ ਜਦੋਂ ਤੁਸੀਂ ਫੀਡ ਪਾਈ ਜਾਓਗੇ, ਤੀਜੇ ਮਹੀਨੇ ਉਹਦਾ ਜਿਹੜਾ ਅੱਧੇ ਥਣ ਦਾ ਦੁੱਧ ਹੈਗਾ ਉਹ ਵੀ ਬੰਦ ਹੋ ਜਾਊਗਾ। ਜਦੋਂ ਉਹ ਤੀਜੇ ਮਹੀਨੇ ਦੇ ਵਿੱਚ ਜਾ ਕੇ ਦੁੱਧ ਜਮਾਂ ਬੰਦ ਕਰਤਾ, ਫਿਰ ਆਪਾਂ ਕੀ ਕਰਨਾ ਹੈਗਾ, ਉਹਨੂੰ ਨੀਰੇ ਦਾ ਡੇਢ ਰੁੱਗ ਤੇ ਕਰ ਲੈਣਾ ਭਾਈ। ਨੀਰਾ ਨਹੀਂ ਵੱਧ ਪਾਉਣਾ, ਨੀਰਾ ਵੱਧ ਜਿੰਨਾ ਪਾਉਂਗੇ ਓਨਾ ਹੀ ਉਹਦੀ ਗਰੋਥ ਰੁਕੂਗੀ ਤੇ ਪੇਟ ਉਹਦਾ weight ਵਧੀ ਜਾਊਗਾ, ਪੇਟ ਵਧਣ ਵਾਲੇ ਪਾਸੇ ਬੱਚਾ ਵਗ ਜੂ, ਦੂਜੇ ਪਾਸੇ ਨਹੀਂ ਜਾਣਾ। ਇੱਕ ਵੱਡੀ ਬੇਨਤੀ ਇਹ ਆ ਵੀ ਸਮੇਂ ਮੁਤਾਬਕ ਜਾਂ ਤਾਂ ਬੱਚਾ ਜਨਮ ਤੋਂ ਹੀ ਕਬੀਲਾ ਸ਼ੁਰੂ ਕਰ ਦਿਓ ਮੜੱਪਾਂ ਵਾਸਤੇ। ਅਗਰ ਕਬੀਲਾ ਨਹੀਂ ਦੇਣਾ ਤਾਂ ਗੋਲੀਆਂ ਆਉਂਦੀਆਂ ਬੱਚਿਆਂ ਵਾਲੀਆਂ, ਮੜੱਪਾਂ ਵਾਲੀਆਂ, ਉਹਨੂੰ ਗੋਲੀਆਂ ਜਿਵੇਂ ਅੱਜ ਦੇਤੀ ਇੱਕ, ਫਿਰ ਉਹਨੂੰ ਪੰਦਰਾਂ ਦਿਨਾਂ ਤੋਂ ਦੇਤੀ, ਫਿਰ ਉਹਨੂੰ ਮਹੀਨੇ ਤੋਂ ਦੇਤੀ, ਉਹ ਗੋਲੀਆਂ ਭਾਈ ਮੜੱਪਾਂ ਵਾਲੀਆਂ ਉਹਨੂੰ ਆਪਾਂ ਜ਼ਰੂਰ ਦੇਣਾ। ਤੀਜੇ ਮਹੀਨੇ ਤੇ ਜਦੋਂ ਆਪਣਾ ਉਹ ਬੱਚਾ ਜਾ ਵੜਿਆ, ਦੁੱਧ ਵੇਖੋ ਜੇ ਤਾਂ ਤੁਹਾਡੇ ਕੋਲੇ ਦੁੱਧ ਦੀ ਸਮਤਾ ਹੈਗੀ ਆ ਤਾਂ ਫਿਰ ਤਾਂ ਉਹਨੂੰ ਦੁੱਧ ਪਿਆ ਦਿਓ, ਨਹੀਂ ਫਿਰ ਆਪਾਂ ਤੀਜੇ ਮਹੀਨੇ ਜਾ ਕੇ ਕੀ ਕਰਨਾ, ਉਹਦਾ ਦੁੱਧ ਅੱਧੇ ਥਣ ਤੇ ਕਰ ਦਿਓ ਭਾਈ। ਬਸ ਮੂੰਹ ਲਵਾਇਆ ਚਾਰੇ ਥਣਾਂ ਨੂੰ ਤੇ ਅੱਧਾ ਕੁ ਮਤਲਬ ਕਿਲੋ ਕੁ ਦੁੱਧ ਤੇ ਕਰ ਦਿਓ। ਕਿਲੋ ਦੁੱਧ ਤੇ ਕਰਕੇ ਉਹਨੂੰ ਉਹਦੇ ਨੀਰੇ ਦੇ ਨਾਲ ਜੇ ਕੋਈ ਸਾਇਲਜ ਹੈਗਾ ਆਪਣੇ ਕੋਲੇ ਤਾਂ ਆਪਾਂ ਨੂੰ ਉਹ ਪਾਉਣਾ ਸ਼ੁਰੂ ਕਰ ਦਿਓ, ਅਗਰ ਨਹੀਂ ਆ ਹਰਾ ਪਾਉਣਾ ਹੈਗਾ, ਹਰੇ ਦੇ ਨਾਲ ਸੁੱਕ ਬਰੂਰਾ ਕਰਕੇ ਜਿਹੜੀ ਉਹਦੀ ਦੇਸੀ ਫੀਡ ਤੁਸੀਂ ਤਿਆਰ ਕੀਤੀ ਵੀ ਆ ਉਹਨੂੰ ਭਾਈ ਕਮ ਸੇ ਕਮ ਤੀਜੇ ਮਹੀਨੇ ਜਾ ਕੇ ਅੱਧਾ ਕਿਲੋ ਉਸ ਵੇਲੇ, ਅੱਧਾ ਕਿਲੋ ਉਸ ਵੇਲੇ, ਕਿਲੋ ਤੇ ਕਰ ਦਿਓ ਉਹਨੂੰ। ਕਿਲੋ ਫੀਡ ਉਹਨੂੰ ਪਾਓ ਪਾਓ, ਉਹਦੇ ਨਾਲ ਉਹਦੀ ਗਰੋਥ, ਉਹਦੀ ਲੰਬਾਈ, ਚੌੜਾਈ, ਉਚਾਈ ਬਹੁਤ ਵਧੀਆ, ਬਹੁਤ ਭਰਪੂਰ ਹੁੰਗਾਰਾ ਮਿਲੂਗਾ। ਵੇਖੋ ਜਿਹੜੀਆਂ ਲੋਕ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀਆਂ ਸਾਲ ਦੀਆਂ, ਸਾਲ ਤੋਂ ਛੋਟੀਆਂ ਕੱਟੀਆਂ ਹਰਿਆਣੇ ਦੇ ਵਿੱਚੋਂ ਲੈ ਕੇ ਆਉਂਦੇ ਆ, ਉਹ ਵੀ ਭਾਈ ਐਂ ਪਾਲਦੇ ਆ ਨਾ ਮਿਹਨਤ ਕਰਕੇ। ਅਗਰ ਉਹ ਪਾਲ ਕੇ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਦੀਆਂ ਵੇਚਦੇ ਆ ਉਹ ਉਹ ਆਪਣੇ ਜਦੋਂ ਘਰੇ ਪਾਲ ਲਾਂਗੇ ਤੀਹ ਚਾਲੀ ਹਜ਼ਾਰ ਰੁਪਈਆ ਨਹੀਂ ਲੱਗਦਾ, ਉਹ ਆਪਣੇ ਪਸ਼ੂਆਂ ਦੇ ਵਿੱਚ ਹੀ ਪਲ ਜੂਗੀ ਉਹ। ਇਸ ਤਰ੍ਹਾਂ ਕਰਕੇ ਜੇ ਤੁਸੀਂ ਅੱਜ ਕੱਟੀ ਪਾਲਣੀ ਆ, ਕੱਟੀ ਦਾ ਕੋਈ ਨੁਕਸਾਨ ਵੀ ਕੋਈ ਨਹੀਂਗਾ। ਅਗਰ ਆਪਾਂ ਤੋਂ ਨਹੀਂ ਲੰਮੇ ਟਾਈਮ ਸਾਂਭਿਆ ਜਾਂਦਾ, ਅਗਰ ਇੱਕ ਸਾਲ ਦੀ ਕੱਟੀ ਵੀ ਕਮ ਸੇ ਕਮ ਵੀ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਵਿੱਚ ਚਲੀ ਜਾਂਦੇ ਆ। ਜਦੋਂ ਪਸ਼ੂ ਦੂਜੇ ਸੂਏ ਸੂੰਦਾ ਹੈ, ਅਗਰ ਤੁਹਾਡੀ ਇਸ ਤਰ੍ਹਾਂ ਦੀ ਕੱਟੀ ਪਾਲੀ ਹੋਈ, ਵੀਹ ਹਜ਼ਾਰ ਤੋਂ ਵੀਹ ਤੋਂ ਬਾਈ ਦੇ ਹਜ਼ਾਰ ਦੇ ਵਿੱਚ ਵਿੱਚ ਉਹਨੇ ਵਿਕਣਾ ਹੀ ਵਿਕਣਾ ਹੈ। ਆਪਾਂ ਨੂੰ ਵੀਹ ਹਜ਼ਾਰ ਰੁਪਈਆ ਉਹ ਜਦੋਂ ਉਹਨੂੰ ਦੁਬਾਰੇ ਪਸ਼ੂ ਸੂਣਾ, ਉਹਨੇ ਬੱਚੇ ਨੇ ਦੇ ਕੇ ਹੀ ਜਾਣਾ। ਔਰ ਪਾਲਣ ਦਾ ਸਹੀ ਤਰੀਕਾ ਤੇ ਸਹੀ ਢੰਗ ਉਹਦਾ ਭਾਈ ਹੋਣਾ ਚਾਹੀਦਾ ਗਾ। ਫਿਰ ਹੁਣ ਆਪਾਂ ਕੀ ਕਰਾਂਗੇ, ਅਗਲੀ ਵੀਡੀਓ ਤੁਹਾਨੂੰ ਦੱਸਾਂਗੇ ਤਿੰਨ ਮਹੀਨਿਆਂ ਤੋਂ ਬਾਅਦ ਆਪਾਂ ਉਹਨੂੰ ਤੇ ਛੇ ਮਹੀਨਿਆਂ ਤੱਕ ਆਪਾਂ ਕਿਵੇਂ ਪਾਲਣਾ ਹੈਗਾ, ਉਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਬਣਾ ਕੇ ਦੱਸਦੇ ਹਾਂ। ਕੋਈ ਭਾਈ ਕਿਸੇ ਨੇ ਮਸ਼ਹੂਰੀ ਕਰਾਉਣੀ ਹੋਵੇ, ਕੋਈ ਨਵੀਂ ਮੈਂਹ ਦੀ ਵੀਡੀਓ ਬਣਾਉਣੀ ਹੋਵੇ, ਸੇਲ ਪਰਚੇਜ ਤੇ ਕੰਮ ਕਰਾਉਣਾ ਹੋਵੇ, ਉਹ ਆਪਣਾ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ ਤੇ ਭਾਈ ਤੁਸੀਂ ਲਿਖ ਕੇ ਭੇਜ ਦਿਓ। ਉਸ ਤਰ੍ਹਾਂ ਦਾ ਆਪਾਂ ਤੁਹਾਨੂੰ ਜਿਸ ਤਰ੍ਹਾਂ ਦੀ ਚੀਜ਼ ਮੰਗੋਗੇ, ਨਾਲ ਦੀ ਨਾਲ ਉਸ ਤਰ੍ਹਾਂ ਦੀ ਆਪਾਂ ਮਸ਼ਹੂਰੀ ਕਰਾਉਣੀ ਆ ਜਾਂ ਕੋਈ ਵੀਡੀਓ ਬਣਾਉਣੀ ਆ, ਉਹ ਤੁਹਾਨੂੰ ਇਸ ਚੈਨਲ ਦੇ ਉੱਤੇ ਦੱਸ ਦਿਆਂਗੇ। ਇਹ ਆਪਣੇ ਤਿੰਨ ਚੈਨਲਾਂ ਨੂੰ ਤੁਸੀਂ ਬਹੁਤ ਭਰਪੂਰ ਹੰਗਾਰਾ ਦਿੰਦੇ ਹੋ। Gurlabh Singh Bathinda ਵੱਲੋਂ ਬਹੁਤ ਬਹੁਤ ਧੰਨਵਾਦ।